ਜੈ ਹਿੰਦ, ਜੈ ਭਾਰਤ। ਸਾਰੇ ਦੇਸ਼ ਵਾਸੀਆਂ ਨੂੰ ਇੱਕ ਬੇਨਤੀ ਹੈ ਕਿ ਛੇ ਸਤੰਬਰ ਨੂੰ ਕੰਗਨਾ ਰਣੌਤ ਦੀ ਇੱਕ ਫਿਲਮ ਜੋ ਰਿਲੀਜ਼ ਹੋਣ ਜਾ ਰਹੀ ਹੈ, ਅਮਰਜੈਂਸੀ, ਉਹਨੂੰ ਵੱਧ ਚੜ੍ਹ ਕੇ ਹੁੰਗਾਰਾ ਦਿਓ, ਕਿਉਂਕਿ ਜਿਸ ਤਰ੍ਹਾਂ ਪਿਛਲੇ ਕੁਝ ਸਮੇਂ ਪਹਿਲਾਂ ਇੱਕ ਮੂਵੀ ਆਈ ਸੀ ਦਾ ਕਸ਼ਮੀਰ ਫਾਈਲ, ਜਿਸ ਨੂੰ ਤੁਸੀਂ ਸਾਰੇ ਵੀਰਾਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ ਔਰ ਤੁਹਾਨੂੰ ਜਗਜ਼ਾਹਿਰ ਹੋ ਗਿਆ ਸੀਗਾ ਕਿ ਹੋਇਆ ਕੀ ਸੀ ਅਸਲ ਦੇ ਵਿੱਚ। ਔਰ ਕੁਝ ਲੋਕਾਂ ਦੇ ਉਹ ਭੁਲੇਖੇ ਸੀਗੇ ਕਿ ਐਦਾਂ ਦਾ ਕੁਝ ਨਹੀਂ ਸੀ ਹੋਇਆ। ਜਿਨ੍ਹਾਂ ਨੂੰ ਭੁਲੇਖੇ ਸੀਗੇ, ਉਹ ਅੱਜ ਬੰਗਲਾਦੇਸ਼ ਦਾ ਹਾਲ ਦੇਖ ਲੈਣ। ਉਹ ਬੰਗਲਾਦੇਸ਼ ਦਾ ਹਾਲ ਦੇਖ ਲੈਣ। ਜਿਹੜੀ ਕੁਝ ਸਮੇਂ ਬਾਅਦ ਮੂਵੀ ਬਣਨੀ ਹੈ ਬੰਗਲਾਦੇਸ਼ ਦੇ ਉੱਪਰ, ਉਸ ਤੋਂ ਬਾਅਦ ਜਿਹੜੇ ਉਹ ਮੰਦਬੁੱਧੀ ਲੋਕ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀਗਾ, ਜਿਨ੍ਹਾਂ ਦਾ ਜਨਮ ਅੱਜ ਹੋਣਾ, ਉਹਨਾਂ ਨੇ ਵੀ ਇਹੀ ਗੱਲਾਂ ਬੋਲਣੀਆਂ ਕਿ ਇੱਦਾਂ ਦਾ ਕੁਝ ਨਹੀਂ ਸੀ ਬੰਗਲਾਦੇਸ਼ ਦੇ ਵਿੱਚ। ਸੋ ਇਸੇ ਤਰ੍ਹਾਂ ਦੀ ਮੂਵੀ ਹੈ ਛੇ ਸਤੰਬਰ ਨੂੰ ਜਿਹੜੀ ਰਿਲੀਜ਼ ਹੋਣ ਜਾ ਰਹੀ ਹੈ ਪੂਰੇ ਭਾਰਤ ਦੇ ਵਿੱਚ, ਅਮਰਜੈਂਸੀ। ਉਸ ਦੇ ਵਿੱਚ ਹੋਇਆ ਕੀ ਸੀ, ਇਹ ਤੁਹਾਨੂੰ ਇੱਕ ਇੱਕ ਪਲ ਇੱਦਾਂ ਦਾ ਲੱਗੇਗਾ ਕਿ ਅਸੀਂ ਉਸੇ ਟਾਈਮ ਦੇ ਵਿੱਚ, ਉਸੇ ਵਕਤ ਦੇ ਵਿੱਚ ਖੜ੍ਹੇ ਹਾਂ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ, ਸਾਰੇ ਭਾਈਚਾਰਿਆਂ ਨੂੰ ਬੇਨਤੀ ਹੈ ਕਿ ਇਸ ਮੂਵੀ ਨੂੰ ਵੱਧ ਤੋਂ ਵੱਧ ਦੇਖੋ, ਉਹਨੂੰ ਫੋਲੋ ਕਰੋ। ਕੀ ਬੀਤਿਆ ਸਾਡੇ ਨਾਲ, ਕਿਵੇਂ ਘਾਣ ਕੀਤਾ ਗਿਆ, ਹਿੰਦੂ ਸਿੱਖਾਂ ਦਾ ਘਾਣ ਕੀਤਾ ਗਿਆ, ਕਿਵੇਂ ਬੱਸਾਂ ਚੋਂ ਕੱਢ ਕੱਢ ਕੇ ਹਿੰਦੂ ਮਾਰੇ, ਉੱਨੀ ਸੌ ਪਚਾਨਵੇਂ ਤੱਕਰ ਕੀ ਕੁਛ ਵਾਪਰਿਆ, ਇਹ ਸਾਰਾ ਹੀ ਉਸ ਮੂਵੀ ਦੇ ਵਿੱਚ ਇਨਵੋਲਵ ਹੈ।
ਔਰ ਜਿਨ੍ਹਾਂ ਦਾ ਜਨਮ ਹੀ ਚੁਰਾਸੀ ਦਾ, ਪਚਾਸੀ ਦਾ ਆ, ਖਾਸ ਕਰਕੇ ਉਹਨਾਂ ਨੂੰ ਇਹ ਮੂਵੀ ਜ਼ਰੂਰ ਦੇਖਣੀ ਚਾਹੀਦੀ ਹੈ। ਕੁਛ ਗਰਮ ਖਿਆਲੀ ਲੋਕ ਜਿਹੜੇ ਬੜੀਆਂ ਝੀਂਗਾਂ ਮਾਰਦੇ ਆ, ਜੇ ਹੋਇਆ ਸੀ, ਉਹ ਹੋਇਆ ਸੀਗਾ, ਉਹ ਇਸ ਮੂਵੀ ਨੂੰ ਬੜੇ ਗੌਰ ਨਾਲ ਦੇਖਣ ਔਰ ਮੇਰੀ ਗੁਜ਼ਾਰਿਸ਼ ਆ ਵੀ ਉਹਨੂੰ ਦੋ ਚਾਰ ਵਾਰੀ ਦੇਖ ਕੇ ਆਉਣ, ਫਿਰ ਤੁਹਾਨੂੰ ਪਤਾ ਲੱਗ ਜਾਣਾ ਕਿ ਹੋਇਆ ਕੀ ਸੀ। ਸੋ ਮੇਰੇ ਸਮੂਹ ਦੇਸ਼ ਵਾਸੀਆਂ ਨੂੰ ਅਪੀਲ ਹੈ ਕਿ ਮੂਵੀ ਨੂੰ ਵੱਧ ਚੜ੍ਹ ਕੇ ਸਪੋਰਟ ਕਰੋ ਔਰ ਇਸ ਮੂਵੀ ਨੂੰ ਜ਼ਰੂਰ ਦੇਖ ਕੇ ਆਓ, ਜਿਹਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ। ਧੰਨਵਾਦ ਆ ਉਹਨਾਂ ਅਦਾਕਾਰਾਂ ਦਾ ਜਿਹੜੇ ਜਗਾਉਣ ਦੀ ਕੋਸ਼ਿਸ਼ ਕਰ ਰਹੇ ਆ। ਜੈ ਹਿੰਦ, ਜੈ ਭਾਰਤ, ਜੈ ਸਨਾਤਨ।